ਭੈਣ ਜੀ, ਇੰਨੇ ਸਵਾਦ ਛੋਲੇ ਭਟੂਰੇ ਬੜੀ ਦੇਰ ਬਾਅਦ ਖਾਦੇ ਨੇ ਸੱਚੀ।
ਮੈਂ ਤਾਂ ਪਹਿਲਾਂ ਹੀ ਕਹਿਤਾ ਸੀਗਾ ਇਹਨੂੰ ਗੈਵੀ ਨੂੰ ਵੀ ਉਹਨਾਂ ਦੇ ਮਨਪਸੰਦ ਦੀਆਂ ਚੀਜ਼ਾਂ ਦੀ ਲਿਸਟ ਬਣਾ ਕੇ ਰੱਖ ਲੈ, ਵੀ ਜ਼ਿਆਦਾ ਆਉਣਗੇ ਰੋਜ਼ ਨਵੀਂ ਚੀਜ਼ ਬਣਾ ਕੇ ਖਿਲਾਉਣੀ ਆ ਉਹਨਾਂ ਨੂੰ।
ਮਾਸੀ ਜੀ, ਹੋਰ ਛੋਲੇ ਪਾਵਾਂ ਤੁਹਾਨੂੰ?
ਬਸ।
ਨਿੱਕੀ, ਕੀ ਹੋਇਆ ਪੁੱਤ? ਮੈਨੂੰ ਦੱਸ ਤਾਂ ਸਹੀ, ਪ੍ਰੋਬਲਮ ਕੀ ਹੈ? ਕਿੰਨੀ ਪਰੇਸ਼ਾਨ ਹੈ ਤੂੰ? ਦੱਸ ਮੈਨੂੰ ਕੀ ਗੱਲ ਹੈ?
ਪਾਪਾ, ਕੀ ਹੈ, ਸਭ ਦੀ ਭੂਆ ਆਈ ਹੈ, ਬਸ ਮੇਰੀ ਭੂਆ ਨਹੀਂ ਆਈ।
ਪਰ ਤਾਂ ਇਹਨੇ ਬਥੇਰੇ ਮਾਰੇ ਸੀ ਵੀ ਮੈਂ ਵੀ ਪੇਕੇ ਜਾਣਾ ਛੁੱਟੀਆਂ ਕੱਟਣ, ਪਰ ਘਰੇ ਸਰਦਾ? ਕੁੜੀਆਂ ਨੇ ਆਉਣਾ, ਨਿਆਣਿਆਂ ਨੇ ਆਉਣਾ, ਰੋਟੀ ਪਾਣੀ ਆਇਆ ਗਿਆ ਕਿਹਨੇ ਸਾਂਭਣਾ? ਇਹ ਕਿਵੇਂ ਚਲੀ ਜਾਊਗੀ ਛੁੱਟੀਆਂ ਕੱਟਣ?
ਧੰਨ ਕੁਰੇ, ਆ ਤਾਂ ਤੂੰ ਬਾਹਲਾ ਹੀ ਚੰਗਾ ਕੀਤਾ। ਜੇ ਕੁੜੀਆਂ ਘਰੇ ਆਉਣ, ਮੂਹਰੇ ਭਾਬੀ ਮੱਥੇ ਨਾ ਲੱਗੇ ਤਾਂ ਕਿੰਨਾ ਬੁਰਾ ਲੱਗਦਾ।
ਬਹੁਤ ਬੁਰਾ ਲੱਗਦਾ। ਮੈਂ ਤਾਂ ਇਹਨੂੰ ਚੰਡ ਕੇ ਰੱਖਿਆ ਹੋਇਆ। ਜਿੱਦਣ ਵਿਆਹੀ ਆਈ ਆ, ਮੈਂ ਤਾਂ ਉਦੋਂ 2-4 ਦਿਨ ਬਾਅਦ ਹੀ ਕਹਤਾ ਸੀ, ਭਾਈ ਹੁਣ ਵਿਆਹ ਆ ਗਿਆ, ਹੋ ਗਿਆ ਤੇਰਾ, ਹੁਣ ਕੁੜੀਆਂ ਦਾ ਪੇਕੇ ਕੋਈ ਕੰਮ ਨਹੀਂ। ਮੈਂ ਨਹੀਂ ਬਹੁਤਾ ਜਾਣ ਦਿੰਦੀ ਇਹਨੂੰ।
ਜਿਹੜੀ ਕੁੜੀ ਵਿਆਹ ਤੋਂ ਬਾਅਦ ਪੇਕਿਆਂ ਦੀ ਜ਼ਿਆਦਾ ਖਿੱਚ ਕਰੇ ਨਾ, ਉਹ ਵੀ ਮਾੜੀ ਹੁੰਦੀ ਆ।
ਪਰ ਮੰਮੀ, ਪੇਕੇ ਗਏ ਬਗੈਰ ਰਿਹਾ ਵੀ ਨਹੀਂ ਜਾਂਦਾ।
ਜਿਹੜੀ ਗੱਲ ਧੀ ਆਪਣੇ ਪੇਕੇ ਕਰ ਸਕਦੀ ਆ, ਉਹ ਹੋਰ ਕਿਤੇ ਕਿੱਥੇ ਕਰ ਸਕਦੀ ਆ? ਛੁੱਟੀਆਂ ਦਾ ਤਾਂ ਬਸ ਇੱਕ ਸਿਰਫ ਬਹਾਨਾ ਹੁੰਦਾ ਆ। ਛੁੱਟੀਆਂ ਦੇ ਬਹਾਨੇ ਆਪਦੇ ਪੇਕੇ ਜਾ ਕੇ ਮਾਵਾਂ ਧੀਆਂ ਆਪਦਾ ਢਿੱਡ ਤਾਂ ਫੋਲ ਲੈਂਦੀਆਂ ਨੇ।
ਬਈ ਆਹ ਤਾਂ ਤੁਹਾਡੀ ਗੱਲ ਸਹੀ ਹੈ, ਪਰ ਪੇਕੇ ਘਰ ਵੀ ਜਦੋਂ ਧੀਆਂ ਭੈਣਾਂ ਆਉਂਦੀਆਂ ਨੇ ਨਾ, ਘਰ 'ਚ ਕਿੰਨੀ ਰੌਣਕ ਲੱਗ ਜਾਂਦੀ ਹੈ, ਕਿੰਨੀ ਚਹਿਲ ਪਹਿਲ, ਕਿਉਂਕਿ ਜਿਹੜੀ ਖੁਸ਼ੀ ਹੈ ਨਾ, ਉਹ ਤਾਂ ਧੀਆਂ ਨਾਲ ਆਉਂਦੀ ਹੈ। ਕਹਿੰਦੇ ਹੁੰਦੇ ਨਾ, ਜਿਹੜੇ ਪੇਕੇ ਘਰ ਧੀਆਂ ਭੈਣਾਂ ਹੋਣ, ਉਸ ਘਰ 'ਚ ਬਰਕਤ ਬਹੁਤ ਵੱਧਦੀ ਆ।
ਇਹਨਾਂ ਗੱਲਾਂ ਨੂੰ ਮੇਰਾ ਪੁੱਤ ਬਹੁਤ ਸਿਆਣਾ, ਹੋਰਾਂ ਨੀ ਭੈਣਾਂ ਨੂੰ ਪਿੱਛੇ ਕਿਸੇ ਗੱਲ ਨੂੰ ਸੁੱਟਦਾ। ਜਿਹੜੀ ਚੀਜ਼ ਮੰਗਦੀਆਂ ਉਹੀ ਲਿਆ ਕੇ ਦਿੰਦਾ, ਜਿੱਥੋਂ ਮਰਜ਼ੀ ਹਾਜ਼ਰ ਕਰੇ, ਮਿੰਟ ਲਾਉਂਦਾ।
ਆਹੋ ਭੈਣੇ, ਧੀਆਂ ਨੂੰ ਦਿੱਤਾ ਤਾਂ ਫਲਦਾ ਹੀ ਆ, ਕੁਛ ਘਟਦਾ ਨਹੀਂ ਹੁੰਦਾ।
ਸਾਡੇ ਤਾਂ ਮੇਰੀਆਂ ਕੁੜੀਆਂ ਆ ਜਾਣ ਸਹੀ, ਜਿੰਨੇ ਦਿਨ ਰਹਿਣਗੀਆਂ ਵਿਆਹ ਹੀ ਬੀਤਦਾ ਸਾਡੇ ਘਰ 'ਚ, ਦੇਖ ਲਾ, ਇੰਨਾ ਮਾਹੌਲ ਖੁਸ਼ੀ ਦਾ ਹੋ ਜਾਂਦਾ। ਇੱਕ ਇਹਦਾ ਹੀ ਮੂੰਹ ਵਿੰਗਾ ਰਹਿੰਦਾ, ਮੈਂ ਪੇਕੇ ਜਾਣਾ, ਪੇਕੇ ਜਾਣਾ। ਮੈਨੂੰ ਇਉਂ ਦੱਸੋ ਭਲਾ, ਪੇਕੇ ਜਾਂਦੀ ਚੰਗੀ ਲੱਗਦੀ ਆ ਇਹ?
ਚੱਲ ਇੱਕ ਕੰਮ ਕਰਦੇ ਆ, ਤੇਰੀ ਭੂਆ ਨੂੰ ਫੋਨ ਲਗਾਉਂਦੇ ਆ। ਲਿਆ ਫੋਨ ਫੜਾ। ਹੈਂ? ਤੇਰੀ ਭੂਆ ਨੇ ਫੋਨ ਕੱਟਤਾ।
ਦਿਖਾਓ, ਮੈਂ ਫੋਨ ਕਰਦੀ ਹਾਂ।
ਹੈਲੋ ਵੀਰੇ, ਬਾਰ-ਬਾਰ ਫੋਨ ਕਰਕੇ ਨਾ ਮੈਨੂੰ ਡਿਸਟਰਬ ਨਾ ਕਰ। ਮੈਂ ਨਾ ਬਿਜ਼ੀ ਬਹੁਤ ਹਾਂ। ਮੈਂ ਤੈਨੂੰ ਰੁਕ ਕੇ ਫੋਨ ਕਰਦੀ ਹਾਂ, ਗੁੱਡੀ ਹੁਣੀ ਆਏ ਹੋਏ ਨੇ।
ਹਾਂਜੀ, ਮੈਂ ਨਿੱਕੀ ਕੱਟਤਾ।
सब हाल दिल का मैं ये समझा था, ये ज़ालिम बेज़ुबान है।
ਉਹ ਧੀਆਂ ਤੇ ਧਰੇਕਾਂ ਤਾਂ ਵਿਹੜੇ ਦੀ ਰੌਣਕ ਹੁੰਦੀਆਂ ਨੇ। ਤੂੰ ਏਦਾਂ ਕਰ ਬੇਬੇ, ਟਿਕਟਾਂ ਮੈਂ ਬੁੱਕ ਕਰਾਈਆਂ ਹੋਈਆਂ, ਤੇ ਇਹਨਾਂ ਨੂੰ ਸਾਰਿਆਂ ਨੂੰ ਲਿਜਾ ਕੇ ਇੱਕ ਵਧੀਆ ਜਿਹੀ ਫਿਲਮ ਦਿਖਾ ਕੇ ਲੈ ਕੇ ਆ।
ਫਿਲਮ ਦੇਖ ਕੇ ਨਾ ਪੁੱਤ, ਆਪਾਂ ਰਾਤ ਨੂੰ ਰੋਟੀ ਵੀ ਬਾਹਰ ਹੀ ਖਾ ਕੇ ਆਵਾਂਗੇ, ਨਾਲੇ ਇਹਨਾਂ ਨੂੰ ਖਵਾ ਕੇ ਲਿਆਵਾਂਗੇ ਕੁਲਫੀ ਜਾਂ ਫਿਰ ਖੀਰ।
ਪਾਪਾ, ਇਹ ਲਓ, ਤੁਸੀਂ ਫੁੱਫੜ ਜੀ ਨੂੰ ਫੋਨ ਲਾਓ ਤੇ ਭੂਆ ਬਾਰੇ ਪੁੱਛੋ।
ਲਿਆ।
ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀਜਾ ਜੀ।
ਹੋਰ ਫਿਰ ਕੀ ਹਾਲ ਹੈ ਬਲਜੀਤ ਸਿਆਂ? ਠੀਕ ਠਾਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਹਾਲ ਚਾਲ ਜੀ।
ਬਈ ਇੱਧਰ ਤਾਂ ਨਾ ਘਰ 'ਚ ਰੌਣਕਾਂ ਲੱਗੀਆਂ ਪਈਆਂ ਨੇ, ਬੱਲੇ ਬੱਲੇ, ਚਹਿਲ ਪਹਿਲ। ਮੈਂ ਕਹਿੰਦਾ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ੍ਹਦਾ ਤੇ ਕਦੋਂ ਦਿਨ ਛਿਪਦਾ ਤੇ ਕਦੋਂ ਰਾਤ ਪੈ ਜਾਂਦੀ ਆ। ਬਈ ਗੈਬੀ ਨੇ ਤਾਂ ਘਰ ਇੰਨਾ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਨਾ, ਦਿਨ ਰਾਤ ਕੰਮ 'ਚ ਲੱਗੀ ਰਹਿੰਦੀ ਆ, ਉਹਨੂੰ ਤਾਂ ਕਹਿ ਲਓ ਮਿੰਟ ਦਾ ਵਿਹਲ ਹੀ ਨਹੀਂ ਹੈਗਾ। ਬਈ ਇਹ ਗੱਲ ਵੀ ਤਾਂ ਮੰਨਣ ਵਾਲੀ ਆ ਨਾ, ਧੀਆਂ ਨਾਲ ਹੀ ਪੇਕੇ ਘਰ 'ਚ ਰੌਣਕ ਹੁੰਦੀ ਆ।
ਪਰ ਜੀਜਾ ਜੀ, ਸਾਡਾ ਘਰ ਤਾਂ ਸੁੰਨਾ ਸੁੰਨਾ ਲੱਗੀ ਜਾਂਦਾ ਆ।
ਉਹ ਕਿਵੇਂ?
ਹਾਂਜੀ ਜੀਜਾ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ ਤੁਹਾਡੇ ਘਰ 'ਚ ਧੀਆਂ ਦੇ ਆਉਣ ਨਾਲ ਰੌਣਕਾਂ ਲੱਗੀਆਂ ਹੋਈਆਂ ਹੈ, ਪਰ ਸਾਡੀ ਭੈਣ ਤਾਂ ਅਜੇ ਆਈ ਨਹੀਂ। ਸਾਡਾ ਘਰ ਤਾਂ ਸਾਰਾ ਸੁੰਨਾ ਸੁੰਨਾ ਲੱਗੀ ਜਾਂਦਾ ਸਾਨੂੰ।
ਉਹ ਤਾਂ ਤੇਰੀ ਗੱਲ ਠੀਕ ਹੈ ਬਲਜੀਤ, ਪਰ ਯਾਰ ਇੱਥੇ ਉਹਦੇ ਤੋਂ ਬਿਨਾਂ ਸਰਦਾ ਹੀ ਕਿੱਥੇ ਆ?
ਸਰਦਾ ਤਾਂ ਜੀਜਾ ਜੀ ਸਾਡਾ ਵੀ ਨਹੀਂ ਹੈ। ਇੱਕ ਛੁੱਟੀਆਂ ਹੀ ਤਾਂ ਹੁੰਦੀਆਂ ਜਿਹਦੇ 'ਚ ਧੀਆਂ ਤੇ ਭੈਣਾਂ ਘਰ ਆਉਂਦੀਆਂ ਨੇ ਮਿਲਣ ਵਾਸਤੇ। ਤੇ ਜੀਜਾ ਜੀ, ਨਿੱਕੀ ਤਾਂ ਉਦਾਸ ਹੀ ਬੜੀ ਹੋਈ ਪਈ ਆਪਣੇ ਭੂਆ ਬਿਨਾਂ। ਉੱਤੋਂ ਮੇਰੀ ਮੰਮੀ ਬਾਰ-ਬਾਰ ਮੈਨੂੰ ਪੁੱਛਦੀ ਹੈ, ਆਇਆ ਤੇਰੀ ਦੀਦੀ ਦਾ ਫੋਨ? ਕਦੋਂ ਆਉਣਾ ਤੇਰੀ ਦੀਦੀ ਨੇ? ਕਦੋਂ ਆਉਣਾ ਤੇਰੀ ਦੀਦੀ ਨੇ? ਹੁਣ ਤੁਸੀਂ ਦੱਸੋ ਜੀਜਾ ਜੀ, ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ? ਉੱਧਰੋਂ ਉਹਦੀ ਭਰਜਾਈ ਕਹੀ ਜਾਂਦੀ ਹੈ ਕਿ ਮੈਂ ਛੁੱਟੀਆਂ ਕੱਟਣ ਬਾਅਦ 'ਚ ਜਾਣਾ ਹੈ, ਪਹਿਲਾਂ ਮੈਂ ਦੀਦੀ ਨੂੰ ਤਾਂ ਮਿਲ ਲਵਾਂ, ਦੀਦੀ ਨਾਲ ਤਾਂ ਰਹਿ ਲਵਾਂ।
ਗੱਲ ਤਾਂ ਤੇਰੀ ਵੀ ਠੀਕ ਹੈ। ਤੂੰ ਏਦਾਂ ਕਰ, ਆ ਜਿਹੜੀ ਸਾਰੀ ਇਹਦੇ ਬਾਰੇ ਗੱਲਬਾਤ ਤੂੰ ਆਪਣੀ ਦੀਦੀ ਨਾਲ ਹੀ ਕਰ ਲੈ।
ਜੀਜਾ ਜੀ, ਮੈਂ ਫੋਨ ਕੀਤਾ ਸੀ ਦੀਦੀ ਨੂੰ, ਜਾਂ ਤੇ ਉਹ ਫੋਨ ਕੱਟ ਦਿੰਦੀ ਹੈ, ਜੇ ਚੱਕਦੀ ਹੈ ਤੇ ਕਹਿੰਦੀ ਮੈਂ ਬਿਜ਼ੀ ਬੜਾ।
ਇਹ ਤਾਂ ਫਿਰ ਉਹਦੇ ਲਈ ਬਹੁਤ ਮਾੜੀ ਗੱਲ ਹੈ। ਕੋਈ ਨਹੀਂ, ਮੈਂ ਗੱਲ ਕਰਾਉਣਾ।
ਨਾ ਨਾ ਜੀਜਾ ਜੀ, ਮੇਰੀ ਗੱਲ ਨਾ ਕਰਾਇਓ। ਤੁਹਾਡੇ ਅੱਗੇ ਨਾ ਇੱਕ ਭਰਾ ਦੀ ਹੱਥ ਜੋੜ ਕੇ ਬੇਨਤੀ ਹੈ, ਬਸ ਮੇਰੀ ਇੱਕ ਗੱਲ ਮੰਨ ਲਓ, ਮੇਰੀ ਭੈਣ ਨੂੰ ਸਿਰਫ ਔਰ ਸਿਰਫ 4 ਦਿਨ ਲਈ ਉਹਦੇ ਪੇਕੇ ਘਰ ਭੇਜ ਦਿਓ ਛੁੱਟੀਆਂ ਕੱਟਣ ਲਈ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਜੀਜਾ ਜੀ।
ਚੱਲ ਠੀਕ ਆ ਬਲਜੀਤ, ਮੈਂ ਹੀ ਕਰਦਾ ਕੋਈ ਹੱਲ। ਉਹ ਤੇਰਾ ਭਰਾ ਤੈਨੂੰ ਫੋਨ ਕਰੀ ਜਾਂਦਾ, ਤੂੰ ਚੱਕਦੀ ਕਿਉਂ ਨਹੀਂ? ਗੱਲ ਕਿਉਂ ਨਹੀਂ ਕਰਦੀ ਉਹਦੇ ਨਾਲ?
ਮੈਂ ਚੱਕ ਲਿਆ ਸੀ, ਮੈਂ ਉਹਨੂੰ ਕਿਹਾ ਮੈਂ ਬਿਜ਼ੀ ਆ, ਮੈਂ ਥੋੜੀ ਦੇਰ ਰੁਕ ਕੇ ਫੋਨ ਕਰਦੀ ਆ।
ਤੂੰ ਛੱਡ ਇਹਨਾਂ ਗੱਲਾਂ ਨੂੰ ਫੋਨ ਦਾ ਵੀ, ਤੂੰ ਸਮਾਨ ਚੱਕ, ਪੈਕ ਕਰ। ਉਹ ਤੇਰੇ ਪੇਕੇ ਵੀ ਤੈਨੂੰ ਉਡੀਕਦੇ ਨੇ, ਚਾਰ ਕੁ ਦਿਨ ਲਾਇਆ ਤੂੰ ਪੇਕੇ।
ਕਰਮਿਆ, ਤੂੰ ਕਹਿਣ ਲੱਗਿਆ ਕੁਛ ਸੋਚ ਤਾਂ ਲੈ।
ਉਹ ਬੇਬੇ, ਜੋ ਮੈਂ ਕਹਿ ਰਿਹਾ ਨਾ, ਸੋਚ ਸਮਝ ਕੇ ਕਹਿ ਰਿਹਾ। ਅੱਜ ਜਿਵੇਂ ਆਪਾਂ ਨੂੰ ਆਪਦੀਆਂ ਕੁੜੀਆਂ ਦੀ ਉਡੀਕ ਰਹਿੰਦੀ ਹੈ ਨਾ ਛੁੱਟੀਆਂ 'ਚ, ਉਵੇਂ ਇਹਦੇ ਪੇਕਿਆਂ ਨੂੰ ਵੀ ਇਹਦੀ ਉਡੀਕ ਹੈ ਵੀ ਇਹ ਛੁੱਟੀਆਂ ਕੱਟਣ ਉੱਥੇ ਆਵੇ। ਸਾਰੀਆਂ ਧੀਆਂ ਦੇ ਪੇਕੇ ਛੁੱਟੀਆਂ 'ਚ ਆਪਣੀਆਂ ਧੀਆਂ ਨੂੰ ਉਡੀਕਦੇ ਹੀ ਹੁੰਦੇ ਨੇ। ਤੂੰ ਐਵੇਂ ਨਾ ਇਸ ਮਾਮਲੇ 'ਚ ਨੰਨਾ ਨਾ ਪਾਈ, ਇਹਨੂੰ ਹੱਸਦੀ ਖੇਡਦੀ ਨੂੰ ਪੇਕੇ ਛੁੱਟੀਆਂ ਕੱਟਣ ਭੇਜ ਦੇ। ਆਮ ਤੌਰ ਤੇ ਇਦਾਂ ਹੀ ਹੁੰਦਾ ਵੀ ਸਹੁਰੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਆਪਣੀਆਂ ਧੀਆਂ ਦੀ ਉਡੀਕ ਤਾਂ ਹੁੰਦੀ ਹੈ ਕਿ ਛੁੱਟੀਆਂ ਕੱਟਣ, ਉਹਦੇ ਨਾਲ ਆਪਾਂ ਦੁੱਖ ਸੁੱਖ ਸਾਂਝੇ ਕਰੀਏ, ਢਿੱਡ ਫੋਲੀਏ। ਪਰ ਇਸ ਸਾਰੇ ਦੇ ਵਿੱਚ ਨੂੰਹ ਦੀਆਂ ਖੁਸ਼ੀਆਂ ਤੇ ਨੂੰਹ ਦੇ ਪੇਕਿਆਂ ਨੂੰ ਅਕਸਰ ਆਪਾਂ ਭੁੱਲ ਹੀ ਜਾਂਦੇ ਆ ਨਾ। ਜੇ ਆਪਾਂ ਨੂੰ ਇਹ ਕਹਿ ਦਿੰਦੇ ਆ, ਪਹਿਲਾਂ ਇਹ ਆ ਜਾਣਗੀਆਂ, ਤੂੰ ਦੇਖ ਲਈਂ, ਜੇ ਟਾਈਮ ਲੱਗਿਆ ਫੇਰ ਚਲੀ ਜਾਈਂ, ਹਜੇ ਤੇਥੋਂ ਜਾ ਨਹੀਂ ਹੋਣਾ ਔਖਾ, ਛੁੱਟੀਆਂ ਤੋਂ ਬਾਅਦ ਚਲੀ ਜਾਈਂ। ਇਦਾਂ ਦੇ ਆਪਾਂ 36 ਬਹਾਨੇ ਲਗਾ ਕੇ ਨੂੰਹ ਨੂੰ ਉਹਦੇ ਪੇਕਿਆਂ ਦੀਆਂ ਖੁਸ਼ੀਆਂ ਤੋਂ ਵਾਂਝੇ ਕਰ ਦਿੰਦੇ ਆ। ਪਰ ਹੈ ਤਾਂ ਇਹ ਗਲਤ ਹੈ ਨਾ। ਜਿੰਨੀ ਆਪਾਂ ਨੂੰ ਆਪਣੀਆਂ ਧੀਆਂ ਦੀ ਉਡੀਕ ਰਹਿੰਦੀ ਹੈ ਕਿ ਛੁੱਟੀਆਂ ਕੱਟਣ ਪੇਕੇ ਆਉਣ, ਉਵੇਂ ਨੂੰਹ ਦੇ ਪੇਕਿਆਂ ਨੂੰ ਤਾਂ ਵੀ ਉਡੀਕ ਹੁੰਦੀ ਹੈ ਨਾ ਕਿ ਉਹਨਾਂ ਦੀ ਵੀ ਧੀ ਪੇਕੇ ਆਵੇ ਤੇ ਅਸੀਂ ਖੁਸ਼ੀਆਂ ਦੇ ਨਾਲ ਝੂਮ ਉੱਠੀਏ। ਕਹਿੰਦੇ ਆ, ਧੀਆਂ ਦੇ ਆਉਣ ਨਾਲ ਹੀ ਘਰ ਦੇ ਵਿੱਚ ਬਰਕਤਾਂ ਹੁੰਦੀਆਂ ਨੇ।